ਕੁਝ ਕੁ ਲੁੱਟੇ ਖੁੱਟੇ ਕੁਝ ਇਸ ਤਰ੍ਹਾਂ ਕਰਕੇ ਯੂਟਿਊਬਰਾਂ ਦੀ ਗੱਲ ਕੀਤੀ। ਉਹ ਸਹਿਜ ਕੱਕਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ, ਤੂੰ ਜਿਹੜੇ ਯੂਟਿਊਬਰਾਂ ਦੀ ਗੱਲ ਕਰਦਾ ਤੇ ਤੂੰ ਆਪ ਕੀ ਹੈ ਕਾਕਾ? ਸਹਿਜ ਨੇ ਅੱਜ ਇੱਕ ਵੀਡੀਓ ਪਾਈ ਔਰ ਉਸ ਦੀ ਸ਼ੁਰੂਆਤ ਜਿਹੜੀ ਆ ਬੜੇ ਹੀ ਲੱਚਰ ਸ਼ਬਦਾਂ ਦੇ ਨਾਲ ਕੀਤੀ। ਕਈ ਵਾਰੀ ਨਾ ਲੋਕਾਂ ਨੂੰ ਲੋਕਾਂ ਵੱਲੋਂ ਬਖਸ਼ਿਆ ਅਥਾਹ ਪਿਆਰ, ਇੱਜ਼ਤ ਤੇ ਸ਼ੋਹਰਤ ਬਰਦਾਸ਼ਤ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਲਵਦੀਪ ਬੈਂਸ ਤੇ ਤੁਸੀਂ ਦੇਖ ਰਹੇ ਹੋ Young Punjabi Channel. ਤੇ ਦੋਸਤੋ, ਅੱਜ ਮੈਂ ਗੱਲ ਕਰ ਰਿਹਾ ਹਾਂ ਕੁੱਲੜ ਪੀਜ਼ਾ ਕਪਲ ਦੇ ਨਾਮ ਨਾਲ ਮਸ਼ਹੂਰ ਸਹਿਜ ਦੀ। ਸਹਿਜ ਨੇ ਅੱਜ ਇੱਕ ਵੀਡੀਓ ਪਾਈ ਔਰ ਉਸ ਦੀ ਸ਼ੁਰੂਆਤ ਜਿਹੜੀ ਆ ਬੜੇ ਹੀ ਲੱਚਰ ਸ਼ਬਦਾਂ ਦੇ ਨਾਲ ਕੀਤੀ। ਉਸਨੇ ਕਿਹਾ ਕਿ ਕੁਝ ਕੁ ਲੁੱਟੇ ਖੁੱਟੇ ਕੁਝ ਇਸ ਤਰ੍ਹਾਂ ਕਰਕੇ ਯੂਟਿਊਬਰਾਂ ਦੀ ਗੱਲ ਕੀਤੀ। ਉਹ ਸਹਿਜ ਕੱਕਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ, ਤੂੰ ਜਿਹੜੇ ਯੂਟਿਊਬਰਾਂ ਦੀ ਗੱਲ ਕਰਦਾ ਤੇ ਤੂੰ ਆਪ ਕੀ ਹੈ ਕਾਕਾ? ਛੋਟੀ ਉਮਰ ਦਾ ਜੇ ਤੈਨੂੰ ਲੋਕਾਂ ਨੇ ਸ਼ੋਹਰਤ ਬਖਸ਼ ਹੀ ਦਿੱਤੀ ਹੈ, ਜੇ ਲੋਕਾਂ ਨੇ ਪਿਆਰ ਬਖਸ਼ ਹੀ ਦਿੱਤਾ ਹੈ, ਤੇ ਕਾਕਾ ਤੂੰ ਆਪ ਕੀ ਹੈ? ਤੂੰ ਵੀ ਇੱਕ ਯੂਟਿਊਬਰ ਸੀਗਾ। ਤੂੰ ਲੋਕਾਂ ਨੂੰ, ਯੂਟਿਊਬ ਤੇ ਕੰਮ ਕਰਨ ਵਾਲਿਆਂ ਨੂੰ, ਯੂਟਿਊਬ ਤੇ ਟੈਲੈਂਟ ਦਿਖਾਉਣ ਵਾਲਿਆਂ ਨੂੰ ਜਾਂ ਇਨਫੋਰਮੇਸ਼ਨ ਪ੍ਰੋਵਾਈਡ ਕਰਾਉਣ ਵਾਲਿਆਂ ਨੂੰ ਗਲਤ ਬੋਲ ਰਿਹਾ ਹੈ। ਕਾਕਾ, ਤੂੰ ਵੀ ਇੱਕ ਛੋਟੇ ਜਿਹੇ ਯੂਟਿਊਬਰ, ਛੋਟੇ ਜਿਹੇ ਟਿਕਟੋਕਰ ਤੋਂ ਆਪਣੀ ਜਿਹੜੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਰ ਜੋ ਹੋਇਆ ਉਹ ਸਾਰੀ ਦੁਨੀਆ ਜਾਣਦੀ ਹੈ। ਤੂੰ ਆਪਣੇ ਕਿਵੇਂ ਪ੍ਰਾਈਵੇਟ ਮੂਮੈਂਟਸ ਜਿਹੜੀਆਂ ਪਬਲਿਕ ਕੀਤੀਆਂ, ਲੋਕਾਂ ਦੇ ਵਿੱਚ ਬਦਨਾਮ ਹੋਇਆ। ਕਾਹਦੇ ਵਾਸਤੇ? ਸਸਤੀ ਸ਼ੋਹਰਤ ਵਾਸਤੇ। ਇੰਨੀ ਸਸਤੀ ਸ਼ੋਹਰਤ ਵਾਸਤੇ ਤੂੰ ਆਪਣੀ ਪ੍ਰਾਈਵੇਟ ਵੀਡੀਓ ਤੂੰ ਲੋਕਾਂ ਦੇ ਵਿੱਚ ਨਸ਼ਰ ਕੀਤੀ, ਬਦਨਾਮੀ ਖੱਟੀ। ਇਸ ਸਸਤੀ ਸ਼ੋਹਰਤ ਦੇ ਵਿੱਚ ਜਿਹੜੇ ਲੁੱਟੇ ਪੁੱਟੇ ਤੂੰ ਯੂਟਿਊਬਰਾਂ ਦੀ ਗੱਲ ਕਰਦਾ ਨਾ, ਤੂੰ ਉਹਨਾਂ ਵਿੱਚੋਂ ਇੱਕ ਹੈ। ਤੇਰੇ ਜਿਹੇ ਲੋਕਾਂ ਬਾਰੇ ਗੱਲ ਕਰਨੀ ਵੀ ਜੱਚਦੀ ਨਹੀਂ, ਪਰ ਅੱਜ ਜਿਸ ਤਰ੍ਹਾਂ ਦੀ ਵੀਡੀਓ ਦੇ ਵਿੱਚ ਤੂੰ ਸ਼ਬਦਾਵਲੀ ਵਰਤੀ ਹੈ ਨਾ ਕਾਕਾ, ਸਿਰਫ ਉਸ ਕਰਕੇ ਅੱਜ ਤੇਰੇ ਬਾਰੇ ਗੱਲ ਕਰ ਰਿਹਾ ਆ। ਤੂੰ ਸਭ ਤੋਂ ਪਹਿਲਾਂ ਯੂਟਿਊਬਰਾਂ ਬਾਰੇ ਗਲਤ ਬੋਲਿਆ। ਕਾਕਾ, ਆਪਣੀ ਸ਼ੁਰੂਆਤ ਦੇਖ, ਆਪਣੀ ਸਟਾਰਟਿੰਗ ਦੇਖ, ਤੂੰ ਕਿੱਥੋਂ ਸ਼ੁਰੂ ਹੋਇਆ ਸੀ। ਫਿਰ ਗੱਲ ਕਰਦਾ ਕਰਦਾ ਕਾਕਾ ਤੈਨੂੰ ਭੁੱਲ ਜਾਂਦਾ ਤੂੰ ਕਹਿਣਾ ਕੀ ਚਾਹੁੰਦਾ ਹੈ। ਤੂੰ ਕਹਿਣਾ ਸੀ ਕਿ ਅੱਤ ਖੁਦਾ ਦਾ ਵੈਰ ਹੈ, ਤੇ ਉੱਥੇ ਤੂੰ ਕਹਿ ਰਿਹਾ ਕਿ ਅੱਤ ਤੋਂ ਅੱਗੇ ਖੁਦਾ ਹੈ। ਇਹ ਤੇਰੇ ਲਈ ਵੀ ਓਨੀ ਹੀ ਢੁਕਦੀ ਹੈ। ਸਸਤੀ ਸ਼ੋਹਰਤ ਹਾਸਲ ਕਰਨ ਲਈ, ਲੋਕਾਂ ਦੀ ਹਮਦਰਦੀ ਹਾਸਲ ਕਰਨ ਲਈ ਤੂੰ ਕਿਸ ਹੱਦ ਤੱਕ ਜਾ ਰਿਹਾ ਹੈ, ਤੈਨੂੰ ਸ਼ਰਮ ਹੈ? ਹੁਣ ਜੇ ਤੂੰ ਗੱਲ ਕੀਤੀ ਆਪਣੀ ਵੀਡੀਓ ਵਿੱਚ ਪੰਜਾਬੀਆਂ ਦੀ, ਤੇ ਕਾਕਾ ਪੰਜਾਬੀ ਹੋਣਾ ਹੀ ਸਭ ਕੁਝ ਨਹੀਂ ਹੁੰਦਾ। ਪੰਜਾਬੀ ਹੋਣ ਤੇ ਮਾਣ ਹੋਣਾ ਬਹੁਤ ਵੱਡੀ ਗੱਲ ਹੈ। ਅਸੀਂ ਮਾਣ ਕਰਦੇ ਹਾਂ ਕਿ ਅਸੀਂ ਪੰਜਾਬੀ ਹਾਂ, ਪੰਜਾਬ ਦੇ ਜੰਮਪਲ ਹਾਂ ਤੇ ਸਾਡੀ ਜਿਹੜੀ ਮਾਤ ਭਾਸ਼ਾ ਉਹ ਪੰਜਾਬੀ ਹੈ। ਛੋਟੇ ਵੀਰ, ਤੂੰ ਸਿੱਖੀ ਦੀ ਗੱਲ ਕੀਤੀ, ਤੂੰ ਧਰਮ ਦੀ ਗੱਲ ਕੀਤੀ, ਇੱਕ ਇੱਕ ਕਰਕੇ ਅੱਜ ਤੇਰੀਆਂ ਗੱਲਾਂ ਦੇ ਖੁਲਾਸੇ ਖੋਲੂੰਗਾ। ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਆਪਣੀ ਵੀਡੀਓ ਦੇ ਵਿੱਚ ਧਰਮ ਦੀ ਗੱਲ ਕਰਦਿਆਂ, ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਸਿੱਖੀ ਦੀ ਗੱਲ ਕਰਦਿਆਂ, ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਜਿਹੜੀ ਤੂੰ ਸਿਰ ਤੇ ਪੱਗ ਸਜਾਈ ਫਿਰਦਾ ਨਾ, ਉਹ ਪੱਗ ਕਿਸ ਤਰ੍ਹਾਂ ਮਿਲੀ ਹੈ ਉਸ ਬਾਰੇ ਸ਼ਾਇਦ ਤੈਨੂੰ ਕਾਕਾ ਗਿਆਨ ਨਹੀਂ। ਵੀਡੀਓ ਤੇ ਲਾਈਵ ਹੋਣ ਤੋਂ ਪਹਿਲਾਂ ਨਾ ਥੋੜੀ ਜਿਹੀ ਜਾਣਕਾਰੀ ਇਕੱਠੀ ਕਰ ਲਿਆ ਕਰ ਬੇਟੇ।
ਜਾਂ ਸਕ੍ਰਿਪਟ ਬਣਾ ਲਿਆ ਕਰ ਵੀ ਅੱਜ ਮੈਂ ਲੋਕਾਂ ਦੇ ਸਾਹਮਣੇ ਕੀ ਗੱਲ ਕਰਨੀ ਹੈ। ਵਿੱਚੇ ਹੀ ਤੂੰ ਕਾਕਾ ਫਿਸਲ ਜਾਣਾ ਹੈ, ਵਿੱਚੇ ਤੈਨੂੰ ਸ਼ਬਦ ਨਹੀਂ ਮਿਲਦੇ ਵੀ ਗਾਂਹ ਕੀ ਕਹਿਣਾ ਹੈ। ਹੁਣ ਸ਼ੁਰੂਆਤ ਕਰਦਾ ਤੇਰੀ ਵੀਡੀਓ ਵਿੱਚ ਤੇਰੇ ਦਿੱਤੇ ਗਏ ਵਿਚਾਰਾਂ ਦੀ। ਤੂੰ ਗੱਲ ਕੀਤੀ ਸਿੱਖੀ ਦੀ, ਤੈਨੂੰ ਪਤਾ ਹੈ ਸਿੱਖੀ ਕੀ ਹੈ? ਕਾਕਾ, ਸਿਰ ਦੇ ਉੱਤੇ ਪਗੜੀ ਬੰਨ੍ਹ ਲੈਣ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਸਿੱਖ ਔਰ ਪੰਜਾਬੀ ਇਹ ਯੋਧਿਆਂ ਦੀ ਕੌਮ ਹੈ, ਇਹ ਸੂਰਵੀਰਾਂ ਦੀ ਕੌਮ ਹੈ। ਕਿਹਦੇ ਬਾਰੇ ਗੱਲ ਕਰ ਰਿਹਾ ਤੂੰ? ਤੂੰ ਕਹਿਣ ਦਿਆ ਜੀ ਲੋਕ ਮੈਨੂੰ ਬਦਨਾਮ ਕਰਦੇ ਨੇ, ਗਾਲਾਂ ਕੱਢਦੇ ਨੇ। ਗਾਲਾਂ ਖਾਣ ਵਾਲੇ ਕੰਮ ਕਰਦੇ ਹੀ ਕਿਉਂ ਐ ਕਾਕਾ? ਜੇ ਤੈਨੂੰ YouTube ਤੇ ਆਉਣ ਦਾ ਇੰਨਾ ਹੀ ਚਾਅ ਆ, ਹੋਰ ਬੜੇ ਰਾਹ ਆ, ਤੂੰ ਕਿਉਂ ਆਪਣੀ ਵਾਈਫ ਦੇ ਨਾਲ ਇਹੋ ਜਿਹੀਆਂ ਵੀਡੀਓ ਪੋਸਟ ਕਰਦਾ ਹੈ? ਠੀਕ ਹੈ, ਉਹ ਤੇਰੀ ਵਾਈਫ ਹੈ ਕਾਕਾ, ਤੇਰਾ ਹੱਕ ਹੈ ਕਿ ਤੂੰ ਉਹਦੇ ਨਾਲ ਵੀਡੀਓ ਫੋਟੋ ਸ਼ੇਅਰ ਕਰ ਸਕਦਾ ਹੈ, ਫਿਰ ਗਾਲਾਂ ਤੋਂ ਕਾਹਦੇ ਲਈ ਡਰਦਾ ਹੈ? ਜੇ ਤੂੰ YouTube ਤੇ ਕੰਮ ਹੀ ਕਰਨਾ ਹੈ, ਤੂੰ TikTok ਤੇ ਕੰਮ ਕਰਨਾ ਹੈ, ਤੂੰ Facebook ਤੇ ਕੰਮ ਕਰਨਾ ਹੈ, ਬਹੁਤ ਸਾਰੀਆਂ ਨੀਚ ਜਿਹੜੀਆਂ ਨੇ, ਬਹੁਤ ਸਾਰੇ ਸਬਜੈਕਟ ਜਿਹੜੇ ਨੇ ਤੂੰ ਫੜ ਸਕਦਾ ਹੈ। ਜੇ ਤੂੰ ਸਿੱਖੀ ਦੀ ਗੱਲ ਕਰ ਰਿਹਾ ਹੈ ਕਾਕਾ, ਸਿੱਖੀ ਦੇ ਵਿੱਚ ਸਿੱਖੀ ਇਤਿਹਾਸ ਬਾਰੇ ਗੱਲ ਕਰ, ਗੁਰੂਆਂ ਪੀਰਾਂ ਬਾਰੇ ਗੱਲ ਕਰ, ਪੰਜਾਬ ਦੇ ਇਤਿਹਾਸ ਬਾਰੇ ਗੱਲ ਕਰ, ਪੰਜਾਬ ਦੀ ਸਥਿਤੀ ਦੇ ਬਾਰੇ ਗੱਲ ਕਰ। ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਤੂੰ ਗੱਲ ਕਰਕੇ ਲੋਕਾਂ ਦੇ ਦਿਲਾਂ ਤੱਕ, ਲੋਕਾਂ ਦੇ ਘਰਾਂ ਤੱਕ, ਲੋਕਾਂ ਤੱਕ ਪਹੁੰਚ ਸਕਦਾ ਹੈ। ਫਿਰ ਤੂੰ ਇਹ ਬੇਕਾਰ ਜਿਹੀਆਂ ਗੱਲਾਂ ਕਰਕੇ ਤੂੰ ਲੋਕਾਂ ਦੀ ਹਮਦਰਦੀ ਖੱਟਣ ਨੂੰ ਕਰਦਾ ਹੈ। ਤੂੰ ਗੱਲ ਕੀਤੀ ਧਰਮ ਦੀ ਜੀ, ਧਰਮ ਦਾ ਆਸਰਾ ਲੈ ਕੇ, ਫਿਰ ਉਸ ਵੀਡੀਓ ਦੇ ਵਿੱਚ ਤੂੰ ਇਹ ਵੀ ਕਹਿ ਰਿਹਾ ਜੀ ਮੇਰੇ ਵਰਗਾ ਭੇਸ ਧਾਰ ਕੇ। ਤੇਰੇ ਵਰਗਾ ਭੇਸ ਕਿਸੇ ਨੇ ਕੀ ਧਾਰਨਾ ਕਾਕਾ? ਤੂੰ ਹੈ ਕੀ? ਪਹਿਲਾਂ ਆਪਣੇ ਵੱਲ ਝਾਤੀ ਮਾਰ, ਤੂੰ ਕੌਣ ਹੈ ਤੇ ਤੂੰ ਕੀ ਕਰ ਰਿਹਾ ਹੈ? ਜਿਸ ਸਿੱਖੀ ਦੀ ਗੱਲ ਕਰਦਾ ਨਾ, ਕੁਰਬਾਨੀਆਂ ਨਾਲ ਮਿਲੀ ਹੈ। ਜਿਸ ਦਸਤਾਰ ਦੀ ਤੂੰ ਗੱਲ ਕਰਦਾ ਹੈ, ਉਹ ਸੀਸ ਕਲਮ ਕਰਵਾ ਕਰਵਾ ਕੇ, ਬੱਚੇ ਦੀਵਾਰਾਂ 'ਚ ਚਿਣਵਾ ਕੇ, ਫਤਿਹ ਦੀਆਂ ਜੰਗਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਕੁਰਬਾਨ ਕਰਕੇ ਇਹ ਪਗੜੀ ਕਾਕਾ ਨਸੀਬ ਹੋਈ ਹੈ। ਪੰਜਾਬੀਆਂ ਨੂੰ ਇਹ ਨਾ ਸਿਖਾਲ ਕੇ ਪੰਜਾਬੀ ਕੀ ਕਰਨ, ਇਹ ਨਾ ਸਿਖਾਲ ਕੇ ਕੁਝ ਕੁ ਫੋਲੋਅਰ ਫੋਲੋਅਰ ਵਾਸਤੇ, ਕੁਝ ਕੁ ਲਾਈਕ ਵਾਸਤੇ, ਕੁਝ ਕੁ ਕਮੈਂਟ ਵਾਸਤੇ ਤੂੰ ਜਿਹੋ ਜਿਹੀਆਂ ਵੀਡੀਓ ਪਾ ਰਿਹਾ ਨਾ, ਇਹ ਕਾਕਾ ਤੇਰੇ ਵਾਸਤੇ ਬੜੀ ਹੀ ਸ਼ਰਮ ਦੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਇੱਕ ਪੰਜਾਬੀ ਹੋ ਕੇ ਤੈਨੂੰ ਹੋਰ ਕੋਈ ਰਾਹ ਹੀ ਨਹੀਂ ਲੱਭਦਾ। ਕਿਹੋ ਜਿਹੀਆਂ ਵੀਡੀਓ ਪੋਸਟ ਕਰ ਰਿਹਾ ਕਾਕਾ ਤੂੰ? ਇਹੋ ਜਿਹੀਆਂ ਮੂਮੈਂਟਸ ਕੋਈ ਸ਼ੇਅਰ ਕਰਦਾ ਹੁੰਦਾ ਜਿਹੋ ਜਿਹੀਆਂ ਤੂੰ ਵੀਡੀਓ ਪਾਉਣਾ? ਫੇਰ ਤੂੰ ਕਹਿੰਦਾ ਲੋਕ ਮੈਨੂੰ ਗਾਲਾਂ ਕੱਢਦੇ ਨੇ, ਖਾਸ ਕਰਕੇ ਪੰਜਾਬੀ ਤੈਨੂੰ ਟਿਕਟੌਕ ਤੇ ਗਾਲਾਂ ਕੱਢਦੇ ਨੇ। ਪਹਿਲੀ ਗੱਲ ਮੈਂ ਤੈਨੂੰ ਕਾਕਾ ਦੱਸ ਦਿੰਨਾ ਕਿ ਜਿਹੜੀ ਟਿਕਟੌਕ ਦੀ ਤੂੰ ਗੱਲ ਕਰਦਾ ਬੇਟੇ, ਇੰਡੀਆ 'ਚ ਬੈਨ ਹੈ, ਉਹ ਇੰਡੀਆ 'ਚ ਨਹੀਂ ਚੱਲਦੀ। ਉਹ ਜਿੱਥੇ ਚੱਲਦੀ ਉੱਥੇ ਦੇ ਲੋਕ ਤੈਨੂੰ ਕੱਢਦੇ ਹੋਣਗੇ ਗਾਲਾਂ, ਕਿਉਂਕਿ ਤੇਰੇ ਕਾਰਨਾਮੇ ਹੀ ਇਹੋ ਜਿਹੇ ਹੈ। ਜੇ ਤੂੰ ਵਾਕਈ YouTube ਤੋਂ ਕਮਾਉਣਾ ਚਾਹੁੰਦਾ ਹੈ, ਜੇ ਤੂੰ Facebook ਤੋਂ ਕਮਾਉਣਾ ਚਾਹੁੰਦਾ ਹੈ, ਤੂੰ ਇੰਸਟਾ ਤੋਂ, TikTok ਤੋਂ ਕਮਾਉਣਾ ਚਾਹੁੰਦਾ, ਤੇ ਉਹਦੇ ਕਮਾਉਣ ਦੇ ਬੜੇ ਰਾਹ ਨੇ। ਉਸ ਤਰ੍ਹਾਂ ਕਮਾ, ਸਹੀ ਢੰਗ ਨਾਲ ਕਮਾ, ਆਪਣੀ ਵਾਈਫ ਨੂੰ ਅੱਗੇ ਕਰਕੇ ਜਾਂ ਹਮਦਰਦੀ ਹਾਸਲ ਕਰਕੇ ਜੀ ਮੈਂ ਤਾਂ ਬੜਾ ਮਾਸੂਮ ਆ, ਮੈਂ ਤਾਂ ਕੋਈ ਇਦਾਂ ਦੀ ਹਰਕਤ ਕੀਤੀ ਨਹੀਂ ਕਿ ਲੋਕ ਮੈਨੂੰ ਗਾਲਾਂ ਕੱਢਣ। ਪਹਿਲਾਂ ਆਪਣਾ ਰਾਹ ਸੁਧਾਰ। ਤੂੰ ਕਹਿੰਦਾ ਸੀ ਨਾ ਕੱਲ ਨੂੰ ਵੀਡੀਓ ਪਾਉਣੀ ਹੈ, ਆ ਲੈ ਕਾਕਾ ਮੈਂ ਤੇਰੀ ਵੀਡੀਓ ਦਾ ਜਵਾਬ ਦਿੱਤਾ।
ਤੂੰ ਪਾ ਇਸ ਤੇ ਵੀਡੀਓ ਵੀ ਕੀ ਕਹਿਣਾ ਚਾਹੁੰਦਾ ਹੈ। ਆਪਣੇ ਅੰਦਰ ਝਾਤੀ ਮਾਰ। ਪੰਜਾਬੀ ਦੀ ਗੱਲ ਕਰਨ ਤੋਂ ਪਹਿਲਾਂ, ਪੰਜਾਬ ਦੀ ਗੱਲ ਕਰਨ ਤੋਂ ਪਹਿਲਾਂ, ਪੰਜਾਬੀਅਤ ਦੀ ਗੱਲ ਕਰਨ ਤੋਂ ਪਹਿਲਾਂ ਔਰ ਸਭ ਤੋਂ ਸਰਵਉੱਚ ਸਿੱਖੀ ਦੀ ਗੱਲ ਕਰਨ ਤੋਂ ਪਹਿਲਾਂ ਸਿੱਖੀ ਬਾਰੇ ਥੋੜਾ ਜਿਹਾ ਗਿਆਨ ਹਾਸਲ ਕਰ ਲਾ, ਥੋੜੀ ਜਿਹੀ ਜਾਣਕਾਰੀ ਹਾਸਲ ਕਰ ਲਾ, ਫੇਰ ਗੱਲ ਕਰੀ ਕਿ ਪੰਜਾਬੀ ਕੀ ਨੇ, ਸਿੱਖੀ ਕੀ ਹੈ। ਔਰ ਜਿਹੜੀ ਤੂੰ ਬੜੇ ਪਿਆਰ ਨਾਲ ਪਗੜੀ ਸਜਾਈ ਹੈ ਨਾ ਸਿਰ ਤੇ, ਉਹਦੇ ਬਾਰੇ ਬੋਲਣ ਤੋਂ ਪਹਿਲਾਂ ਨਾ ਉਸ ਪਗੜੀ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰ ਲਾ, ਫੇਰ ਲੋਕਾਂ ਤੋਂ ਹਮਦਰਦੀ ਖੱਟਣ ਦੀ ਕੋਸ਼ਿਸ਼ ਕਰੀ। ਮੇਰੇ ਵੀਰ, ਬਹੁਤ ਰਾਸਤੇ ਨੇ YouTube ਤੋਂ ਪੈਸੇ ਕਮਾਉਣ ਦੇ, ਜਾਣਕਾਰੀਆਂ ਇਕੱਠੀਆਂ ਕਰੋ, ਲੋਕਾਂ ਤੱਕ ਸਾਂਝੀਆਂ ਕਰੋ, ਲੋਕ ਪਿਆਰ ਬਖਸ਼ਣਗੇ। ਫੇਮਸ ਤਾਂ ਤੁਸੀਂ ਪਹਿਲਾਂ ਹੀ ਹੈਗੇ ਸੀ, ਜੇ ਤੁਸੀਂ ਸਹੀ ਰਾਹ ਤੇ ਚੱਲੋਗੇ ਤਾਂ ਤੁਸੀਂ ਪੈਸੇ ਵੀ ਕਮਾਓਗੇ ਤੇ ਲੋਕਾਂ ਦਾ ਸਹੀ ਢੰਗ ਨਾਲ ਪਿਆਰ ਵੀ ਕਮਾਓਗੇ। ਫੇਰ ਮੈਂ ਦੇਖਦਾ ਕਿ ਤੈਨੂੰ ਕੌਣ ਗਾਲਾਂ ਕੱਢਦਾ। ਇਹੋ ਜਿਹੀਆਂ ਬੇਕਾਰ ਵੀਡੀਓ ਤੋਂ ਬਚ ਤੇ ਵੀਡੀਓ ਪੋਸਟ ਕਰਨ ਤੋਂ ਪਹਿਲਾਂ ਨਾ, ਕਿਸੇ ਵੀ ਮੁੱਦੇ ਬਾਰੇ ਬੋਲਣ ਤੋਂ ਪਹਿਲਾਂ ਆਪਣੀ ਜਾਣਕਾਰੀ 'ਚ ਕਿਰਪਾ ਕਰਕੇ ਇਜ਼ਾਫਾ ਕਰ ਲਿਆ ਕਰ, ਫੇਰ ਬੋਲਿਆ ਕਰ ਮੇਰਾ ਵੀਰ। ਇਹ ਗੱਲਾਂ ਜੱਚਦੀਆਂ ਨਹੀਂ।